ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਮਿਤ ਸਿੰਘ, ਪੰਜਾਬ ਪ੍ਰਚਾਰਕ ਨਿਹੰਗ ਸਿੰਘ ਫੌਜ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਭਈ ਬੜੇ ਲੰਬੇ ਸਮੇਂ ਤੋਂ ਇੱਕ ਸੇਵਾ ਭਾਵਨਾ ਦੇ ਨਾਲ ਵੀ ਮੈਂ ਬਹੁਤ ਮਤਲਬ ਘਰ ਘਰ ਜਾ ਕੇ ਹੋਕਾ ਵੀ ਦਿੰਦਾ ਕਿ ਭਾਈ ਹੈ ਨਾ, ਪੰਜਾਬ ਜਿਸ ਤਰੀਕੇ ਨਾਲ ਬਚ ਰਿਹਾ ਆਪਾਂ ਬਚਾਈਏ। ਅਤੇ ਕੱਲ੍ਹ ਇੱਕ ਬੜੀ ਮੰਦਭਾਗੀ ਜਿਹੜੀ ਗੱਲ ਹੋਈ ਹੈ ਭਈ ਜਿਹੜੇ ਕਿਸਾਨ ਵੀਰ ਨੇ, ਕਿਸਾਨ ਵੀਰਾਂ ਨੇ ਤਾਂ ਕੱਲ੍ਹ ਹੱਦ ਹੀ ਮੁਕਾਤੀ। ਕਿਉਂ? ਕਿਉਂਕਿ ਦੇਖੋ, ਅਸੀਂ ਕਿਸਾਨਾਂ ਦੀ ਖਾਤਰ, ਸਾਡੀ ਨਿਹੰਗ ਸਿੰਘ ਫੌਜ ਕਿਸਾਨਾਂ ਦੀ ਖਾਤਰ ਵੀ ਉਸ ਸ਼ੰਭੂ ਬਾਰਡਰ 'ਤੇ ਡਟੇ ਰਹੇ। ਅਸੀਂ ਨਹੀਂ ਕਦੀ ਵੀ ਵਿਤਕਰਾ ਕੀਤਾ, ਪਰ ਜੋ ਕੱਲ੍ਹ ਕਿਸਾਨਾਂ ਨੇ ਸਾਨੂੰ ਦੇਖ ਕੇ ਵਿਤਕਰਾ ਕੀਤਾ, ਸਾਡੇ ਦਲ ਪੰਥ ਨੂੰ ਜਿਹੜਾ ਮੰਦੀ ਸ਼ਬਦਾਵਲੀ ਆ ਉਹ ਵਰਤੀ, ਅਤੇ ਇਸ ਤੋਂ ਸਾਨੂੰ ਅੱਜ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਵੀ ਕਿਸਾਨ ਵੀਰਾਂ ਨੂੰ ਵੀ ਕਹਿਣਾ ਚਾਹੁੰਦੇ ਹਾਂ, ਤੁਸੀਂ ਕਿਹਦਾ ਵਿਰੋਧ ਕਰ ਰਹੇ ਹੋ? ਵੀ ਵਿਰੋਧ ਕਾਹਦੇ ਲਈ ਕਰ ਰਹੇ ਹੋ? ਵੀ ਆਪਣੇ ਖਾਤਰ ਕਰ ਰਹੇ ਹੋ? ਤੁਸੀਂ ਕਦੀ ਵੀ ਪੰਜਾਬ ਦੇ ਲਈ, ਪੰਜਾਬ ਤੁਸੀਂ ਕਹਿੰਦੇ ਕਿਸਾਨੀ ਕਿਸਾਨੀ ਕਿਸਾਨੀ, ਪੰਜਾਬ ਦੇ ਵਿੱਚ ਸਿਰਫ ਕਿਸਾਨ ਵਸ ਰਿਹਾ, ਪੰਜਾਬ ਦੇ ਵਿੱਚ ਨੋਰਮਲ ਲੋਕ ਨਹੀਂ ਹੈਗੇ, ਮਾੜੇ ਤਬਕੇ ਦੇ ਲੋਕ ਨਹੀਂ ਹੈਗੇ। ਤੁਸੀਂ ਸਿਰਫ ਲੜਾਈ ਹੈ ਜਿਹੜੀ ਉਹ ਆਪਣੇ ਲਈ ਲੜ ਰਹੇ ਹੋ। ਕਦੀ ਮੈਂ ਕਹਿੰਦਾ, ਮੈਂ ਕਦੀ ਬੋਲਣਾ ਨਹੀਂ ਚਾਹੁੰਦਾ ਸੀ, ਪਰ ਅੱਜ ਜਿਹੜਾ ਕੱਲ੍ਹ ਮਾਹੌਲ ਬਣਿਆ ਹੰਬੜਾ, ਜਿਹੜਾ ਦਫ਼ਤਰ ਸੀਗਾ ਵੀ ਐਮ ਪੀ ਰਵਨੀਤ ਸਿੰਘ ਬਿੱਟੂ ਨੇ ਇੱਕ ਦਫ਼ਤਰ ਖੋਲ੍ਹਣਾ ਸੀਗਾ bjp ਦਾ, ਜਿਹਦਾ ਉਦਘਾਟਨ ਕਰਨਾ ਸੀਗਾ। ਦੇਖੋ, ਸਾਨੂੰ ਜਿਹੜੀ ਪਾਰਟੀ ਹੈ ਜਿਹੜੀ ਗਲੇ ਲਾਊਗੀ, ਅਸੀਂ ਉਹਨੂੰ ਆਪ ਗਲੇ ਲਾਵਾਂਗੇ। ਅਸੀਂ ਆਪਣੇ ਦਿਲ ਵਿੱਚ ਇੱਕ ਮਨ ਵਿੱਚ ਕੋੜ ਕਿਉਂ ਰੱਖੀਏ ਕਿਸੇ ਪ੍ਰਤੀ? ਦੇਖੋ, ਸਾਨੂੰ ਨਤਮਸਤਕ ਹੋਣ ਲਈ ਜਿਹੜਾ ਆਪਣਾ ਕਰਤਾਰਪੁਰ ਸਾਹਿਬ ਦਾ ਲਾਂਘਾ, ਉਹ ਕਿਸ ਪਾਰਟੀ ਨੇ ਖੁਲ੍ਹਾਇਆ? ਰੋਡ ਕਿਹਨੇ ਬਣਵਾਈ? ਮੈਂ ਕਹਿੰਦਾ ਸੱਤਰ ਸਾਲ ਦਾ ਪਾਰਟੀਆਂ ਦਾ ਜਿਹੜਾ ਰਿਕਾਰਡ ਸੀ ਉਹ ਕਿਹਨੇ ਤੋੜਿਆ? ਮੋਦੀ ਸਾਹਿਬ ਨੇ। ਜਿਹੜੇ ਹਿੰਦੂਆਂ ਦਾ ਸੀ ਸ਼੍ਰੀ ਰਾਮ ਮੰਦਰ, ਉਹ ਕਿਹਨੇ ਬਣਵਾਇਆ? ਮੋਦੀ ਨੇ। ਯਾਰ ਅਸੀਂ ਵੀ ਹੁਣ ਜਿਹੜੇ ਸਾਡੇ ਨਾਲ ਨਿਹੰਗ ਸਿੰਘ ਫੌਜ ਤੁਰੇ ਹੋਏ ਨੇ, ਅਸੀਂ ਯਾਰ ਉਹਨਾਂ ਦੇ ਪਰਿਵਾਰ ਬਾਰੇ ਅਸੀਂ ਨਾ ਸੋਚੀਏ। ਮੈਨੂੰ ਇੱਕ ਵੀ ਕੋਈ ਵੀ ਜਿਹੜਾ ਅੱਜ ਤਾਂ ਦੇਖੋ ਕੋਈ ਮੁਖੀ ਹੈ ਜਾਂ ਕੋਈ ਵੀ ਹੈ, ਹੈ ਨਾ, ਉਹ ਸਾਡੇ ਨਿਹੰਗ ਸਿੰਘਾਂ ਨੂੰ ਹੈ ਨਾ ਵੀ ਕੋਈ ਕਹਿ ਰਿਹਾ ਭਈ ਭਾਈ ਉਹਨਾਂ ਦੇ ਨਾਲ ਨਹੀਂ ਚੱਲਣਾ, ਉਹਨਾਂ ਦੇ ਨਾਲ ਇੱਦਾਂ ਹੁੰਦਾ, ਉਹਨਾਂ ਦੇ ਨਾਲ ਬੇਇੱਜ਼ਤੀ ਹੁੰਦੀ ਹੈ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਭਈ ਜਿਹੜੇ ਤੁਹਾਡੇ ਆਪਣੇ ਨੇ ਕਾਂਗਰਸੀਆਂ ਨਾਲ ਤੁਰੇ ਫਿਰਦੇ ਨੇ, ਉਹ ਕੀ ਗੱਲ, ਉਹ ਨਿਹੰਗ ਸਿੰਘ ਫੌਜ ਨਹੀਂ? ਉਹ ਵੀ ਨਿਹੰਗ ਸਿੰਘ ਫੌਜ ਆ। ਇਹ ਉਹੀ congress ਆ ਵੀ ਜਿਨ੍ਹਾਂ ਨੇ ਚੁਰਾਸੀ ਦੇ ਵਿੱਚ ਪੰਜਾ ਜਿਹੜਾ ਸੀ ਉਹ ਖੂਨ ਨਾਲ ਰੰਗਿਆ ਸੀ। ਇਹ ਉਹੀ congress ਆ ਵੀ ਜਿਹੜੀ ਧੀਆਂ ਭੈਣਾਂ ਦੀ ਇੱਜ਼ਤ ਨੂੰ ਲੈ ਕੇ ਸੀਰੀਅਸ ਨਹੀਂ ਹੈਗੀ। ਵੀ ਆਉਣ ਵਾਲੇ ਦਿਨਾਂ 'ਚ ਜਿਹੜੇ ਪਿਛਲੇ ਦਿਨ ਨੇ ਉਹ ਕਿਹਨਾਂ ਨੂੰ ਉਹਨਾਂ ਨੇ ਪਾਰਟੀ ਜੁਆਇਨ ਕਰਾਈ ਹੈ?
congress ਮੈਂ ਕਹਿੰਦਾ ਸੀਰੀਅਸ ਆ, ਉਹ ਅੱਜ ਉਹ ਬੀਬੀ ਵੀ ਫਿਰ ਉਤਰੇ ਆਈ ਆ ਸੀਰੀਅਸ ਹੋ ਕੇ। congress ਤੁਸੀਂ ਕਿੱਥੋਂ ਕਹਿੰਦੇ ਹੋ ਵੀ ਅਸੀਂ, ਮੈਂ ਵੀ ਉਹਨੂੰ ਵੋਟ ਪਾਉਣੀ ਸੀ, ਮੈਂ ਕਹਿੰਦਾ ਮੈਂ congress ਨੂੰ ਵੋਟ ਪਾਉਣਾ, ਸਾਡੇ ਨਾਲ ਜਿੰਨੇ ਸਮਰਥਕ ਨੇ ਅਸੀਂ ਵੀ ਵੋਟ ਪਾਉਂਦੇ ਹਾਂ। ਰਾਜਾ ਵੜਿੰਗ ਸਾਨੂੰ ਆਪਣੀ ਜੱਦੀ ਜਾਇਦਾਦ ਆ ਜਿਹੜੀ, ਉਹ ਸਾਨੂੰ ਲੁਧਿਆਣੇ ਦੇ ਵਿੱਚ ਦੱਸੇ ਵੀ ਜੱਦੀ ਜਾਇਦਾਦ, ਤੇ ਸਾਨੂੰ ਇੱਕ ਪ੍ਰੋਪਰ ਜਿਹੜਾ ਕਹਿੰਦੇ ਨੇ ਨਾ ਭਈ ਮੈਂ ਇੱਥੇ ਹੀ ਰਹਿਣਾ, ਹੁਣ ਤਾਂ ਮੈਂ ਇੱਥੋਂ ਦਾ ਹੋ ਗਿਆ, ਫਿਰ ਤੂੰ ਗਿੱਦੜਬਾਹੇ ਤੋਂ ਗੱਦਾਰ ਹੈ। ਜਿਹੜੇ ਗਿੱਦੜਬਾਹੇ ਤੋਂ ਇੱਕ ਬਾਨਵੇਂ ਐਮ ਐਲ ਏਆਂ ਦੇ ਵਿੱਚੋਂ ਤੈਨੂੰ ਐਮ ਐਲ ਏ ਚੁਣਿਆ, ਫਿਰ ਯਾਰ ਉਹ ਵਿਚਾਰੇ ਜਿਹੜੇ ਗਿੱਦੜਬਾਹੇ ਵਾਲੇ ਸੀ ਉਹ ਤੈਨੂੰ ਅੱਜ ਫਤਵਾ ਕਾਹਦਾ ਦਿੰਦੇ ਹੋਣੇ ਆ? ਗੱਦਾਰ ਦਾ। ਸੋ ਇਸ ਲਈ ਬਾਕੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹਨਾਂ ਦੀਆਂ ਨੀਤੀਆਂ ਤਾਂ ਤੁਸੀਂ ਦੋ ਸਾਲ ਦੇ ਵਿੱਚ ਦੇਖ ਹੀ ਲਈਆਂ, ਦੇਖ ਹੀ ਲਈਆਂ ਵੀ ਦੋ ਸਾਲ ਦੇ ਵਿੱਚ ਬੀਬੀਆਂ ਹੁਣ ਵਿਚਾਰੀਆਂ ਰੋਡਾਂ ਤੇ ਉਤਰੀਆਂ ਹੋਈਆਂ ਨੇ। ਉਹ ਕਹਿੰਦੀਆਂ ਪੱਚੀ ਮਹੀਨੇ ਹੋ ਗਏ, ਪਹਿਲੇ ਸਾਡਾ ਪੱਚੀ ਹਜ਼ਾਰ ਦੇ ਦਿਓ ਤੇ ਵੋਟ ਅਸੀਂ ਤਾਂ ਪਾਵਾਂਗੇ, ਕਿਉਂਕਿ ਤੁਸੀਂ ਵੀ ਕਿਹਾ ਸੀ ਬਣਦੇ ਸਾਰ, ਸਰਕਾਰ ਬਣਦੇ ਸਾਰ ਤੁਹਾਡੇ ਅਕਾਊਂਟ ਦੇ ਵਿੱਚ ਹਜ਼ਾਰ ਹਜ਼ਾਰ ਰੁਪਈਆ ਆਇਆ ਕਰੂਗਾ, ਹਜ਼ਾਰ ਹਜ਼ਾਰ ਰੁਪਈਆ ਆਇਆ ਕਰੂਗਾ। ਉਹ ਕਿੱਥੇ ਹੈ? ਤੇ ਜਿਹੜੇ ਅੱਜ ਵਿਚਾਰੇ ਗਰੀਬ ਇਹ ਕਹਿੰਦੇ ਨੇ ਨਾ, ਬੋਰਡ ਦੇਖੋ ਕਿੱਡੇ ਹੋਰਡਿੰਗ ਬੋਰਡ ਲਾਏ ਹੋਏ ਨੇ ਵੀ ਇੰਨੀਆਂ ਨੌਕਰੀਆਂ ਦੇਤੀਆਂ, ਇੰਨੀਆਂ ਗ੍ਰਿਫਤਾਰੀਆਂ, ਇੰਨਾ ਜੇ ਉਹ ਭਾਈ ਹਕੀਕਤ ਹੀ ਕਿੱਥੇ ਹੈ? ਹਕੀਕਤ ਹੀ ਕਿੱਥੇ ਹੈ? ਵੀ ਉਹ ਕੇਜਰੀਵਾਲ ਸਾਹਿਬ ਉਹੀ ਨੇ ਵੀ ਜਿਹੜੇ ਕਹਿੰਦੇ ਸੀ ਸਰਕਾਰ ਬਣਨ ਦੀ ਦੇਰ ਆ, ਜਿਹੜਾ ਹਰਾ ਪੈਨ ਹੈ ਸਿਰਫ ਤੁਹਾਡੇ ਲਈ ਚੱਲੂਗਾ, ਹੁਣ ਉਹ ਹਰੇ ਪੈਨ 'ਚ ਇੰਕ ਮੁੱਕ ਗਈ। ਤੇ ਕੇਜਰੀਵਾਲ ਸਾਹਿਬ ਜਿਹੜੇ ਪਰੋਲ ਤੇ ਆਏ ਹੋਏ ਨੇ, ਚਲੋ ਮੈਂ ਕਹਿੰਦਾ ਮੀਡੀਆ ਨੇ ਕਹਿ ਤਾ ਵੀ ਜ਼ਮਾਨਤ ਹੋ ਗਈ ਹੈ ਕੇਜਰੀਵਾਲ ਸਾਹਿਬ ਦੀ, ਪਰੋਲ ਤੇ ਜਿਹੜੇ ਆਏ ਹੋਏ ਨੇ ਦੋ ਤਰੀਕ ਦੁਬਾਰਾ ਜੇਲ੍ਹ 'ਚ ਚਲੇ ਜਾਣਾ। ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦਾ ਭਵਿੱਖ ਕੀ ਹੈ? ਜਿਹੜਾ ਇੱਕ ਵਾਰੀ ਸਰਕਾਰ ਨੇ ਮੌਕਾ ਮੰਗਿਆ ਸੀ ਆਮ ਆਦਮੀ ਪਾਰਟੀ ਨੇ ਭਈ ਇੱਕ ਵਾਰੀ ਮੌਕਾ ਦੇ ਦਿਓ, ਅਸੀਂ ਇੱਕ ਵਾਰੀ ਮੌਕਾ ਹੁਣ ਯਾਰ bjp ਨੂੰ ਤਾਂ ਦੇ ਸਕਦੇ ਹਾਂ ਕਿ ਨਹੀਂ ਦੇ ਸਕਦੇ? ਪੰਜਾਬ ਦੇ ਲੋਕਾਂ ਨੂੰ ਮੈਂ ਕਹਿ ਰਿਹਾ, ਕਿਉਂਕਿ ਦੇਖੋ ਕਿਸਾਨ ਜਥੇਬੰਦੀਆਂ ਦੀ ਜਿੱਥੋਂ ਤੱਕ ਗੱਲ ਸੀ, ਕਿਸਾਨ ਜਥੇਬੰਦੀਆਂ ਤਾਂ ਸਾਡੇ ਦਿਲੋਂ ਅਸੀਂ ਪਹਿਲੇ ਬਹੁਤ ਰਿਸਪੈਕਟ ਕੀਤੇ। ਇੱਕ ਮੇਰੀ ਐਨ ਜੀ ਓ ਸੀਗੀ, ਤੁਸੀਂ ਮੀਡੀਆ ਵਾਲੇ ਗਵਾਹ ਹੋ, ਮੇਰੀ ਐਨ ਜੀ ਓ ਸੀਗੇ ਜਿਹਨੇ ਡੀਜ਼ਲ ਤੇ ਪੈਟਰੋਲ ਦਾ ਲੰਗਰ ਲਾਇਆ ਸੀਗਾ ਇਕੱਤੀ ਦਸੰਬਰ ਨੂੰ, ਵੀ ਡੀਜ਼ਲ ਤੇ ਪੈਟਰੋਲ ਦਾ ਲੰਗਰ ਲਾਇਆ ਸੀ ਕਿਸਾਨੀ ਲਈ। ਪਰ ਅੱਜ ਮੇਰੇ ਮਨੋਂ ਤਨੋਂ ਕਿਸਾਨ ਦਾ ਵੀ ਦਿਲ ਤੇ ਦਿਮਾਗ ਦੇ ਵਿੱਚੋਂ ਵੀ ਫਤੂਰ ਹੀ ਉਤਰ ਗਿਆ, ਜੋ ਉਹਨਾਂ ਨੇ ਕੱਲ੍ਹ ਇੱਕ ਬਾਣੇ ਦੀ ਵੀ ਇੱਜ਼ਤ ਨਹੀਂ ਰੱਖੀ, ਵੀ ਸਿੱਧਾ ਉਹ ਡਾਇਰੈਕਟਲੀ ਕਹਿ ਰਹੇ ਆ ਭਈ ਹਾਂ ਆ ਜਾਓ, ਤੇ ਇਸ ਲਈ ਮੈਂ ਪੁਲਿਸ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੁੰਦਾ ਵੀ ਜੇ ਦੇਖੋ, ਅਸੀਂ ਵੀ ਜੇ ਸਾਨੂੰ ਕਿਸੇ ਨੇ ਗਲ ਲਾਇਆ, ਜੇ ਸਾਨੂੰ ਕਿਸੇ ਨੇ ਸੱਦਿਆ, ਜੇ ਸਾਡੇ ਸਾਡਾ ਮਨ ਹੈਗਾ ਕਿਸੇ ਬੰਦੇ ਲਈ ਪ੍ਰਤੀ ਵੀ ਵਿਚਾਰ ਕਰਨ ਦਾ, ਪ੍ਰਚਾਰ ਕਰਨ ਦਾ, ਅਸੀਂ ਉਹਦੇ ਨਾਲ ਜਾਵਾਂਗੇ। ਸਾਨੂੰ ਪੁਲਿਸ ਪ੍ਰਸ਼ਾਸਨ ਜੇ ਕਵੇ ਵੀ ਭਾਈ ਤੁਸੀਂ ਉੱਥੇ ਸਾਈਡ ਤੇ ਹੋ ਜਾਓ ਜਾਂ ਇੱਦਾਂ ਹੋ ਜਾਓ, ਭਾਈ ਤੁਸੀਂ ਕਿਸਾਨਾਂ ਨੂੰ ਵੀ ਤਾਂ ਕਹਿ ਹੀ ਸਕਦੇ ਹੋ। ਕੀ ਗੱਲ, ਕਿਸਾਨ ਤੋਂ ਪੁਲਿਸ ਪ੍ਰਸ਼ਾਸਨ ਡਰਦਾ ਵੀ ਇਹ ਇਕੱਠੇ ਹੋ ਕੇ ਆ ਜਾਂਦੇ ਆ? ਪਰ ਅਸੀਂ ਹੁਣ ਜਿਹੜੇ ਆ, ਅਸੀਂ ਜਿਹੜੇ ਜਾਗਦੀ ਜ਼ਮੀਰਾਂ ਵਾਲੇ ਆ, ਅਸੀਂ ਜਿਹੜਾ ਮੁੱਲ ਮੋੜਨਾ ਜਾਣਦੇ ਆ, ਮੁੱਲ ਕਿੱਦਾਂ ਮੋੜਨਾ। ਸਾਨੂੰ ਨਨਕਾਣਾ ਸਾਹਿਬ ਦਾ ਰਸਤਾ ਖੋਲ੍ਹ ਕੇ bjp ਨੇ ਪਹਿਲ ਕੀਤੀ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਦਾਸ ਜਥੇਦਾਰ ਮੰਗਲ ਸਿੰਘ ਰਣਜੀਤ ਖਾੜਾ, ਜਿਹੜਾ ਕਿ ਤੀਹ ਪੈਂਤੀ ਸਾਲ ਤੋਂ ਸਾਡਾ ਇਹ ਚੱਲ ਰਿਹਾ ਜੀ। ਜਿੱਥੇ ਹਰ ਹਰ ਜਥੇਬੰਦੀ ਦੇ ਨਾਲ ਅਸੀਂ ਹਰ ਇੱਕ ਦੇ ਨਾਲ ਸਾਥ ਦਿੱਤਾ ਵੀ ਸਾਡਾ ਕਿਸੇ ਜਥੇਬੰਦੀ ਨੇ ਲੁਧਿਆਣੇ ਦੇ ਵਿੱਚ ਸਾਥ ਨਹੀਂ ਦਿੱਤਾ। ਅਸੀਂ ਆਪਣੇ ਹੀ ਅੱਗ ਦੇ ਵਿੱਚ ਸੜੇ ਹਾਂ ਅਤੇ ਆਪਣੇ ਹੀ ਨਾਲ ਅਸੀਂ ਸਿੰਘ ਜੋੜੇ ਨੇ ਅਤੇ ਸਾਨੂੰ ਕਿਸੇ ਜਥੇਬੰਦੀ ਨੇ ਸਾਡੀ ਬਾਂਹ ਨਹੀਂ ਫੜੀ, ਨਾ ਸਾਡੀ ਬੁੱਢਾ ਦਲ ਨੇ ਫੜੀ ਆ, ਨਾ ਸਾਡੀ ਕਿਸੇ ਜਥੇਬੰਦੀ ਨੇ ਵੀ ਨਹੀਂ ਫੜੀ, ਨਾ ਸਾਡੀ ਜੋ ਅਸੀਂ ਦੇਖੋ ਜੇ ਅਸੀਂ ਅੱਜ ਸਾਨੂੰ ਕਿਸੇ ਦੀ ਲੋੜ ਆ ਨਾ ਅਤੇ ਅਸੀਂ ਉਹਦੇ ਨਾਲ ਚੱਲ ਸਕਦੇ ਹਾਂ। ਕਿਉਂ ਸਾਨੂੰ ਜਥੇਬੰਦੀਆਂ ਦਾ ਉੱਤੋਂ ਫੋਨ ਆਈ ਜਾਂਦਾ, ਦੇਖੋ ਜੀ ਕੱਲ੍ਹ ਅਸੀਂ ਤੁਹਾਡੀ ਵੀਡੀਓ ਦੇਖੀ ਆ, ਸਾਨੂੰ ਲੋਕ ਉਹ ਕਹਿੰਦਾ ਜੀ ਤੇ ਤੁਸੀਂ ਇਹ ਤੁਹਾਡੇ ਨਾਲ ਜਥੇਬੰਦੀਆਂ ਜਿਹੜੀਆਂ ਉਹ Ravneet Bittu ਦੇ ਤੁਰੀਆਂ ਜਾਂਦੀਆਂ ਜੀ, ਉਹ ਉਹਨਾਂ ਨਾਲ ਤੁਰੇ ਫਿਰਦੇ ਆ, ਸਾਡੀ ਬੇਇੱਜ਼ਤੀ ਹੁੰਦੀ ਆ। ਅਸੀਂ ਬੇਨਤੀ ਕਰਦੇ ਹਾਂ ਦਲਾਂ ਪੰਥਾਂ ਨੂੰ ਵੀ ਜਿਹੜੀ ਤੁਹਾਡੀ ਬੇਇੱਜ਼ਤੀ ਹੁੰਦੀ ਆ ਨਾ ਜੀ, ਅਸੀਂ ਬਿਲਕੁਲ ਆਪਣੀ ਜਥੇਬੰਦੀ ਲੁਧਿਆਣੇ ਦੇ punjab ਦੇ ਵਿੱਚ ਚਲਾਵਾਂਗੇ ਅਤੇ ਸਾਡੀ ਚੱਲੂਗੀ ਵੀ। ਜੋ ਕਿ ਅਸੀਂ ਸਮਰਥਨ ਇੱਕ ਜਿਹੜਾ ਲਾਂਘਾ ਖੋਲ੍ਹਿਆ ਜੀ, ਦੇਖੋ bjp ਨੇ ਗੁਰੂ ਨਾਨਕ ਸਾਹਿਬ ਤੋਂ ਜਿੱਥੋਂ ਆਪਾਂ ਪਾਸਪੋਰਟ ਬਣਾ ਕੇ ਜਾਂਦੇ ਹਾਂ, ਅੱਜ ਉਹ ਸਾਡਾ ਜਿਹੜੇ ਕੋਈ ਵੀ ਸਿੰਘ ਆ ਨਨਕਾਣਾ ਸਾਹਿਬ ਮੱਥਾ ਟੇਕਣ ਜਾਂਦਾ ਅਤੇ ਸਾਨੂੰ ਬੜਾ ਖੁਸ਼ੀ ਵਾਲਾ ਕੰਮ ਆ। ਦੇਖੋ bjp ਨੇ ਖੋਲ੍ਹਿਆ, ਹੋਰ ਕਿਸੇ ਨੇ ਕਿਉਂ ਨਹੀਂ ਖੋਲ੍ਹਿਆ? ਕਿਸੇ ਜਥੇਬੰਦੀ ਨੇ ਜਾਂ ਕਿਸੇ ਪਾਰਟੀਆਂ ਨੇ ਜਾਂ congress ਨੇ ਜਾਂ ਕਿਸੇ ਨੇ ਖੋਲ੍ਹਿਆ? ਇਹ ਪਝੱਤਰ ਸਾਲ ਦੇ ਵਿੱਚ ਕਿਸੇ ਨੇ ਖੋਲ੍ਹਿਆ? ਦੇਖੋ ਇਹ ਲਾਂਘਾ bjp ਨੇ ਖੋਲ੍ਹਿਆ, ਮੋਦੀ ਸਾਹਿਬ ਨੇ ਖੋਲ੍ਹਿਆ ਅਤੇ ਅਸੀਂ ਜੋ ਵੀ ਸਾਡੀ ਜਥੇਬੰਦੀ ਇਕੱਠੀ ਹੋਈ ਆ, ਅਸੀਂ Ravneet Bittu ਨੂੰ ਜੀ ਬਿਲਕੁਲ ਸਮਰਥਨ ਦੇ ਰਹੇ ਹਾਂ। ਅਤੇ ਅਸੀਂ ਜਿਹੜਾ ਸਾਨੂੰ ਦਲ ਪੰਥ ਕਹਿੰਦਾ ਜੀ ਸਾਡੀ ਬੇਇੱਜ਼ਤੀ ਹੁੰਦੀ ਆ, ਅਸੀਂ ਉਹਨੂੰ ਅੱਜ ਤੋਂ ਹੀ ਅਲਵਿਦਾ ਕਹਿੰਦੇ ਹਾਂ ਜੀ ਵੀ ਠੀਕ ਹੈ ਜੀ, ਜੇ ਤੁਹਾਡੀ ਬੇਇੱਜ਼ਤੀ ਹੁੰਦੀ ਆ ਅਤੇ ਸਾਡੇ ਵੱਲੋਂ ਸਾਡੀ ਜਥੇਬੰਦੀ ਜਿਹੜੇ ਸਾਡੇ ਲੁਧਿਆਣੇ ਸਿੰਘ ਆ, ਸਾਡੇ ਵੱਲੋਂ ਅਲਵਿਦਾ ਵਾ ਅਤੇ ਅਸੀਂ ਆਪਣਾ ਹੀ ਜਥਾ ਤੋਰ ਕੇ ਚੱਲਾਂਗੇ ਜੀ। ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।